ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸੋਹਣਾ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ ਜੀ, ਜਮਾ ਸਸਤੇ ਰੇਟ ਦੇ ਵਿੱਚ ਘਰ ਖਰੀਦਣ ਦਾ। ਰੇਟ ਮਾਲਕ ਨੇ ਸਾਢੇ ਪੰਜ ਲੱਖ ਰੁਪਏ ਇੱਕ ਵਾਰੀ ਡਿਮਾਂਡ ਕੀਤੀ ਹੈ। ਬਹੁਤ ਵਧੀਆ ਰੇਟ ਮਾਲਕ ਨੇ ਲਾ ਕੇ ਭੇਜੇ, ਮਾਲਕ ਆਪ ਬਾਹਰ ਰਹਿੰਦੇ ਨੇ। ਤੇ ਗੱਲ ਕਰਦੇ ਹਾਂ ਜੀ ਆਪਾਂ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਸਾਢੇ ਪੰਜ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ ਜੀ। ਬਾਕੀ ਇੱਕ ਵਾਰੀ ਤੁਸੀਂ ਪਹਿਲਾਂ ਵੀਡੀਓ ਚੈੱਕ ਕਰੋ, ਬਹੁਤ ਵਧੀਆ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਜੀ, ਬਾਹਰ ਗਏ ਮਾਲਕ ਦਾ ਇਹ ਘਰ ਹੈਗਾ ਤੇ ਸਾਰਾ ਥੱਲੋਂ ਆਪਾਂ ਨੂੰ ਪੱਕਾ ਮਿਲੂਗਾ ਜੀ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਨਾਲ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਉੱਪਰ ਵੀ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਛੱਤ ਤੇ। ਪਹਿਲਾਂ ਤੁਸੀਂ ਥੱਲੋਂ ਚੈੱਕ ਕਰੋ ਜੀ। ਸਾਹਮਣੇ ਆਪਾਂ ਨੂੰ ਇੱਕ ਤਾਂ ਲੋਬੀ ਦੇਖਣ ਨੂੰ ਮਿਲੂਗੀ, ਚਾਹੇ ਬਰਾਂਡਾ ਕਹਿ ਲਓ ਜੀ, ਚਾਹੇ ਲੋਬੀ। ਤੇ ਸਾਹਮਣੇ ਆਪਾਂ ਨੂੰ ਦੋ ਕਮਰੇ ਦੇਖਣ ਨੂੰ ਮਿਲ ਜਾਣਗੇ। ਦੋ ਕਮਰੇ ਨੇ ਜਿਹੜੇ 'ਚ ਆਪਾਂ ਹੁਣ ਚੱਲੇ ਹਾਂ ਜੀ। ਇਹਦੀ ਲੰਬਾਈ ਤਾਂ ਬਹੁਤ ਜ਼ਿਆਦਾ ਹੈ, ਪਰ ਇਹਦੀ ਚੌੜਾਈ ਆਪਾਂ ਨੂੰ ਠੀਕ ਮਿਲੂਗੀ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜੋੜੀਆਂ ਲੱਗੀਆਂ ਹੋਈਆਂ ਨੇ, ਇੱਕ ਪਾਸੇ ਲੱਕੜ ਦੀ ਤੇ ਇੱਕ ਪਾਸੇ ਲੋਹੇ ਦੀ। ਤੇ ਆਹ ਜਿਹੜਾ ਕਮਰਾ ਆਹ ਤਾਂ ਬਹੁਤ ਵੱਡੇ ਏਰੀਆ 'ਚ ਬਣਿਆ ਹੋਇਆ, ਪੂਰਾ ਖੁੱਲ੍ਹਾ ਡੁੱਲ੍ਹਾ ਜੀ, ਇੱਕ ਤਰ੍ਹਾਂ ਦੀ ਆਪਾਂ ਸੁਭਾਤ ਵੀ ਕਹਿ ਸਕਦੇ ਹਾਂ। ਬਾਕੀ ਨਾਲ ਹੀ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲ ਜੂਗੀ। ਬਾਕੀ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਜੀ। ਤੇ ਸਾਢੇ ਪੰਜ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕਰ ਲਾਂਗੇ। ਮਾਲਕ ਕਹਿੰਦੇ ਨੇ ਜਿਹਨੂੰ ਵੀ ਪਸੰਦ ਇਹ ਘਰ ਆਉਂਦਾਗਾ, ਇੱਕ ਵਾਰੀ ਆ ਕੇ ਦੇਖੋ ਘਰੇ। ਤੇ ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ ਜੀ, ਇਹਨਾਂ ਨੇ ਪੰਜ ਮਰਲੇ ਤੋਂ ਉੱਤੇ ਜਗ੍ਹਾ ਦੱਸੀ ਹੈ, ਪੰਜ ਮਰਲੇ ਤੋਂ ਘੱਟ ਨਹੀਂ ਹੈਗੀ, ਪੰਜ ਮਰਲੇ ਤੋਂ ਉੱਤੇ ਥਾਂ ਹੈ। ਵਧੀਆ ਘਰ ਹੈ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਰੇਟ ਦੇ ਹਿਸਾਬ ਨਾਲ ਬਹੁਤ ਵਧੀਆ ਜੀ। ਇੱਕ ਤਰ੍ਹਾਂ ਦਾ ਤੁਹਾਡੇ ਖਾਤਰ ਆਪਾਂ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ। ਜਗ੍ਹਾ ਵੀ ਠੀਕ ਹੈ ਤੇ ਏਰੀਆ ਵੀ ਠੀਕ ਹੈ ਜੀ, ਮੁਹੱਲਾ ਵੀ ਇਹਨਾਂ ਦਾ ਠੀਕ ਹੈ। ਤੇ ਉੱਤੋਂ ਵੀ ਤੁਸੀਂ ਵੀਡੀਓ ਦੇਖ ਲਈ, ਰਿਹਾਇਸ਼ੀ ਏਰੀਆ 'ਚ ਇਹ ਘਰ ਆਪਾਂ ਨੂੰ ਮਿਲੂਗਾ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਤਾਂ ਇਹਨਾਂ ਦਾ ਜਿਹੜਾ ਏਰੀਆ ਗਾ, ਇਹਨਾਂ ਦਾ ਪਿੰਡ ਹੈ ਕੋਕਰੀ ਹੇਰਾਂ। ਮਾਲਕ ਨੇ ਏਰੀਆ ਦੱਸਿਆਗਾ, ਪਿੰਡ ਦੱਸਿਆ ਕੋਕਰੀ ਹੇਰਾਂ, ਮੋਗੇ ਦੇ ਵਿੱਚ ਪੈ ਜਾਂਦਾ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ ਜੀ। ਬਾਕੀ ਡਿਮਾਂਡ ਦੀ ਗੱਲ ਕਰੀਏ, ਸਾਢੇ ਕੁ ਪੰਜ ਲੱਖ ਰੁਪਿਆ ਇੱਕ ਵਾਰੀ ਇਹਨਾਂ ਨੇ ਰੇਟ ਮੰਗਿਆਗਾ। ਬਾਕੀ ਕਹਿੰਦੇ ਸੀਗੇ ਜਿਹਨੂੰ ਵੀ ਪਸੰਦ ਆਉਂਦਾ ਇੱਕ ਵਾਰੀ ਆਓ ਘਰੇ, ਆ ਕੇ ਦੇਖੋ, ਜਦੋਂ ਫਿੱਟ ਬਹਿੰਦਾ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਤੇ ਜਿਹੜੀ ਗਲੀ ਮਾਲਕ ਨੇ ਦੱਸੀ ਹੈ ਜੀ, ਉਹ ਇਹਨਾਂ ਨੇ ਦੱਸੀ ਹੈ ਵੀ ਸਾਢੇ ਕੁ ਚਾਰ ਫੁੱਟ ਲੱਗਦੀ ਹੈ ਥੋੜ੍ਹੀ ਕੁ, ਉਹ ਤੋਂ ਬਾਅਦ ਤਾਂ ਖੁੱਲ੍ਹੀ ਆ ਜਾਂਦੀ ਹੈ। ਬਾਕੀ ਤੁਸੀਂ ਇਹਨਾਂ ਨਾਲ ਗੱਲ ਕਰ ਲਿਓ ਫੋਨ ਤੇ, ਇਹਨਾਂ ਨੇ ਆਪਦਾ ਨੰਬਰ ਦਿੱਤਾ ਗਾ, ਤੁਸੀਂ ਫੋਨ ਕਰ ਲਿਓ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਚਾਹੇ ਘਰ ਬਾਰੇ ਕੋਈ ਗੱਲ ਕਰਨੀ, ਗਲੀ ਬਾਰੇ ਜਾਂ ਕੁਝ ਹੋਰ ਪੁੱਛਣਾ ਸੀ, ਤਾਂ ਨੰਬਰ ਸਕਰੀਨ ਤੇ ਹੈ ਜੀ ਬਾਈ ਦਾ, ਜਿਨ੍ਹਾਂ ਦਾ ਇਹ ਘਰ ਹੈ।
ਉਨਾਸੀ ਸੱਤ ਸੌ ਤੇਤੀ ਤੇ ਛੱਤੀ ਨੌ ਸੌ ਚੁਰਾਸੀ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਵੀ ਗਿਆ ਹੋਊਗਾ, ਕੋਈ ਵੀ ਗੱਲ ਕਰਨੀ ਹੋਈ ਤੁਸੀਂ ਕਰ ਸਕਦੇ ਹੋ ਜੀ। ਤੇ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਆ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਤੇ ਕੁਝ ਕੁ ਫੋਟੋਆਂ ਤੇ ਪੂਰੀ ਜਾਣਕਾਰੀ ਜੀ ਆਪਣੇ ਕੋਲੇ ਭੇਜ ਦਿਓ। ਆਪਾਂ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਲੈਂਦੇ ਜੀ। ਤੇ ਆਪਣੇ ਕੋਲੇ ਭੇਜ ਦਿਆ ਕਰੋ, ਨਾ ਤਾਂ ਆਪਾਂ ਨੂੰ ਪੁੱਛਣ ਦੀ ਲੋੜ ਹੈ ਜੀ, ਨਾ ਪਹਿਲਾਂ ਫੋਨ ਕਰਕੇ, ਨਾ ਮੈਸੇਜ ਕਰਕੇ। ਜਿੱਥੋਂ ਤੁਸੀਂ ਦੇਖ ਰਹੇ ਹੋ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਦੇਖ ਰਹੇ ਹੋ ਜੀ, ਪਿੰਡ 'ਚ, ਸ਼ਹਿਰ 'ਚ, ਕਿਤੇ ਵੀ ਹੈ ਤੁਹਾਡੇ ਕੋਲੇ, ਬਸ ਵੀਡੀਓ ਬਣਾਓ ਪੂਰੀ ਵਧੀਆ। ਵੀਡੀਓ ਜਿਹੜੀ ਬਣਾਉਣੀ ਹੈ ਜੀ, ਫੋਨ ਨੂੰ ਟੇਢਾ ਫੜ ਕੇ ਬਾਹਰੋਂ ਬਣਾਉਣੀ ਸ਼ੁਰੂ ਕਰਨੀ ਹੈ, ਸਾਰਾ ਫਰੰਟ ਦਿਖਾ ਕੇ ਜੀ। ਉਹ ਤੋਂ ਬਾਅਦ ਆਰਾਮ ਨਾਲ ਘੱਟੋ ਘੱਟ ਪੰਜ ਤੋਂ ਛੇ ਮਿੰਟ ਦੀ ਵੀਡੀਓ ਹੋਵੇ ਜੀ, ਪੰਜ ਮਿੰਟ ਤੋਂ ਘੱਟ ਨਹੀਂ ਹੋਣੀ ਚਾਹੀਦੀ। ਵਧੀਆ ਆਰਾਮ ਨਾਲ ਬਣਾ ਕੇ ਭੇਜ ਦਿਓ, ਫਰੀ ਚ ਆਪਾਂ ਛੇਤੀ ਤੋਂ ਛੇਤੀ ਐਡ ਲਾ ਦਾਂਗੇ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ, ਤੇ ਹਾਲੇ ਤੱਕ ਜੇ ਤੁਸੀਂ Subscribe ਨਹੀਂ ਕੀਤਾ ਚੈਨਲ ਨੂੰ, Subscribe ਜਰੂਰ ਕਰ ਦਿਓ ਜੀ। ਥੱਲੇ ਜਿਹੜਾ Subscribe ਦਾ ਬਟਨ ਹੈ ਜਰੂਰ ਦੱਬ ਦਿਓ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰੋ ਜੀ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਚਾਹੀਦਾ ਜੀ, ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।